ਵੱਖ-ਵੱਖ ਤਰ੍ਹਾਂ ਦੇ ਰੁੱਖ ਪੰਜਾਬ ਦੇ ਸੱਭਿਆਚਾਰ ਦਾ ਅਹਿਮ ਹਿੱਸਾ ਰਹੇ ਨੇ ਤੇ ਸਾਡੇ ਲੋਕ ਗੀਤਾਂ ਤੇ ਬੋਲੀਆਂ ਵਿੱਚ ਕਿੱਕਰ, ਬੇਰੀ, ਟਾਹਲੀ, ਤੂਤ ਤੇ ਬੋਹੜ ਆਦਿ ਦਰੱਖਤਾਂ ਦਾ ਆਮ ਜ਼ਿਕਰ ਆਉਂਦਾ ਹੈ। ਪਰ ਕੁਝ ਦਰੱਖਤ ਅਜਿਹੇ ਨੇ ਜੋ ਇਨਸਾਨ ਅਤੇ ਜੀਵ ਜੰਤੂਆਂ ਲਈ ਬਹੁਤ ਹੀ ਲਾਹੇਵੰਦ ਨੇ, ਪਰ ਅਲੋਪ ਹੁੰਦੇ ਜਾ ਰਹੇ ਨੇ। ਮਾਲਵਾ ਖਿੱਤੇ ਵਿੱਚ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਤੇ ਦੇਸੀ ਬੇਰੀਆਂ ਦੇ ਵਿਰਾਸਤੀ ਰੂਪ ਤੇ ਪੰਛੀਆਂ ਨੂੰ ਬਚਾਉਣ ਲਈ ਬੀੜ ਸੁਸਾਇਟੀ ਦੇ ਮੈਂਬਰ ਬੇਨਜ਼ੀਰ ਸਿੰਘ ਬਰਾੜ ਅਤੇ ਗੁਰਪ੍ਰੀਤ ਸਿੰਘ ਮੱਲਣ ਨੇ ਵਿਲੱਖਣ ਉਪਰਾਲਾ ਕਰਦਿਆਂ ਦੇਸੀ ਬੇਰੀਆਂ ਦੇ ਬੂਟੇ ਲਗਾਉਣ ਦਾ ਕੰਮ ਆਰੰਭਿਆ। ਮੁਕਤਸਰ ਸਥਿਤ ਪ੍ਰਸਾਰ ਭਾਰਤੀ ਦੇ ਨੁਮਾਇੰਦੇ ਨੇ ਦੱਸਿਆ ਹੈ ਕਿ ਇਹਨਾਂ ਦੋਵਾਂ ਨੇ ਆਪਣੇ ਪੱਧਰ ਤੇ 10,000 ਤੱਕ ਦੇਸੀ ਬੇਰੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲਗਾਈਆਂ। ਕਿਹਾ ਜਾਂਦਾ ਹੈ ਕਿ ਦੇਸੀ ਬੇਰੀਆਂ ਸਾਰੇ ਸਾਲ ਪੰਛੀਆਂ ਦੀ ਖੁਰਾਕ ਤੇ ਸ਼ਿਕਾਰੀ ਪੰਛੀਆਂ ਤੋਂ ਸੁਰੱਖਿਆ ਪ੍ਰਦਾਨ ਕਰਦੀਆਂ ਨੇ। ਉਹਨਾਂ ਦੱਸਿਆ ਕਿ ਉਹ ਪੂਰੇ ਪੰਜਾਬ ਵਿੱਚ ਸੈਂਕੜੇ ਕਿਸਮ ਦੇ ਛੋਟੇ ਪੰਛੀਆਂ ਦੀ ਪਨਾਹ ਲਈ ਦੇਸੀ ਬੇਰੀਆਂ ਨੂੰ ਉਤਸ਼ਾਹ ਕਰ ਰਹੇ ਨੇ, ਕਿਉਂਕਿ ਇਹ ਵਿਰਾਸਤੀ ਰੁੱਖ ਹੈ ਤੇ ਇਸ ਨਾਲ ਆਦਿ ਕਾਲ ਤੋਂ ਕਹਾਣੀਆਂ ਜੁੜੀਆਂ ਹੋਈਆਂ ਨੇ। ਸੁਸਾਇਟੀ ਦੇ ਦੋਵੇਂ ਮੈਂਬਰ ਆਪਣੇ ਪੱਧਰ ਤੇ ਕਈ ਪਿੰਡਾਂ ਵਿੱਚ ਪੰਛੀਆਂ ਦੇ ਆਲ੍ਹਣੇ, ਪੰਛੀਆਂ ਦੀ ਖੁਰਾਕ ਲਈ ਢੁਕਵੇਂ ਬੂਟੇ, ਰਵਾਇਤੀ ਦਰੱਖਤ ਜਿਵੇਂ ਰਹੂੜਾ, ਅੰਜੀਰ, ਮਹਿੰਦੀ, ਤੂਤ, ਨਿੰਮ, ਡੇਕ ਅਤੇ ਜਾਮਣ ਆਦਿ ਦੇ ਬੂਟੇ ਵੀ ਮੁਹੱਈਆ ਕਰਵਾ ਰਹੇ ਨੇ, ਤਾਂ ਜੋ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ ਅਤੇ ਪੰਛੀਆਂ ਦੀ ਗਾਹ ਦਾ ਇੰਤਜ਼ਾਮ ਹੋ ਸਕੇ। ਉਹਨਾਂ ਵੱਲੋਂ ਇਹ ਕੰਮ ਨਿਰਸੁਆਰਥ ਸ਼ੁਰੂ ਕੀਤਾ ਗਿਆ ਅਤੇ ਮਾਲਵੇ ਦੇ ਇਲਾਕੇ ਦੇ ਪਿੰਡਾਂ ਦੇ ਲੋਕ ਇਸ ਗੱਲ ਤੋਂ ਪ੍ਰਭਾਵਿਤ ਹੋਏ। ਇਹਨਾਂ ਦੇ ਸਮਰਪਣ ਨੂੰ ਦੇਖ ਕੇ ਲੋਕ ਵੀ ਇਸ ਪਾਸੇ ਵੱਲ ਪ੍ਰੇਰਿਤ ਹੋ ਰਹੇ ਨੇ।
ਸਾਡੀ ਸੁਸਾਇਟੀ ਵਾਤਾਵਰਨ ਸੰਬੰਧੀ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। ਅਸੀਂ ਆਪਣੇ ਖੇਤਾਂ ਦੇ ਵਿੱਚ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਜਿੱਥੇ ਇੱਕ ਮਿੰਨੀ ਜੰਗਲ ਸਥਾਪਿਤ ਕੀਤਾ, ਉੱਥੇ ਅਸੀਂ ਦੇਸੀ ਬੇਰੀਆਂ ਦਾ ਪ੍ਰੋਜੈਕਟ ਸਾਡਾ ਬਹੁਤ ਵੱਡਾ ਹੈ ਤੇ ਅਸੀਂ ਦੇਸੀ ਬੇਰੀਆਂ ਤਿਆਰ ਕਰ ਰਹੇ ਹਾਂ। ਤੁਸੀਂ ਪਿੱਛੇ ਮੇਰੇ ਦੇਖ ਹੀ ਰਹੇ ਹੋ, ਇਹ ਦੇਸੀ ਬੇਰੀ ਖੜ੍ਹੀ ਆ ਜਿਹੜੀ ਕੁਦਰਤੀ ਤਰੀਕੇ ਨਾਲ ਉੱਗ ਰਹੀ ਸੀ ਤੇ ਇਹ ਤੋਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਇਹ ਤੋਂ ਪਹਿਲਾਂ ਬੇਰੀਆਂ ਤਿਆਰ ਕਰ ਦਿੱਤੀਆਂ ਹਨ ਜੀ, ਦੇਸੀ ਬੇਰੀਆਂ।
ਜੋ ਸਾਡੀ ਸੁਸਾਇਟੀ ਹੈ, ਇਸ ਦਾ ਮਨੋਰਥ ਸਮੁੱਚੇ ਲੋਕਾਂ ਨੂੰ ਕੁਦਰਤ, ਪੰਛੀਆਂ, ਧਰਤੀ ਅਤੇ ਵਾਤਾਵਰਨ ਪ੍ਰਤੀ ਸੁਚੇਤ ਕਰਨ ਲਈ ਬਣਾਈ ਗਈ ਹੈ। ਇਹ ਸਾਡੇ ਜ਼ਿਲ੍ਹੇ ਦੀ ਰਜਿਸਟਰਡ ਸੰਸਥਾ ਹੈ। ਸਾਡਾ ਮਨੋਰਥ ਸਾਡੇ ਬਜ਼ੁਰਗਾਂ, ਸਾਡੇ ਪੁਰਖਿਆਂ ਵੱਲੋਂ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਧਰਤੀ, ਕੁਦਰਤ, ਪੰਛੀਆਂ ਅਤੇ ਵਾਤਾਵਰਨ ਦੀ ਸ਼ੁੱਧਤਾ ਲਈ ਕਾਰਜ ਕਰਨਾ ਹੈ।